ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸੰਮਤੀ ਚੋਣਾਂ ਲਈ ਤਿਆਰੀਆਂ ਪੂਰੀਆਂ, ਐਸਡੀਐਮ ਡਾਕਟਰ ਨਵਜੋਤ ਸ਼ਰਮਾ। ਫਤਿਹਗੜ੍ਹ ਚੂੜੀਆਂ। ਬੀਤੇ ਦਿਨੀਂ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਤਬਾਦਲਿਆਂ ਤਹਿਤ ਡਾਕਟਰ ਨਵਜੋਤ ਸ਼ਰਮਾ, ਐਸਡੀਐਮ ਫਤਿਹਗੜ੍ਹ ਚੂੜੀਆਂ ਨੇ ਆਪਣਾ ਚਾਰਜ ਸੰਭਾਲਣ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਹਨ। ਉਹਨਾਂ ਦੱਸਿਆ ਕਿ ਚਾਰ ਦਸੰਬਰ ਤੱਕ ਐਸਡੀਐਮ ਦਫ਼ਤਰ ਫਤਿਹਗੜ੍ਹ ਚੂੜੀਆਂ ਵਿਖੇ ਸਵੇਰੇ ਗਿਆਰਾਂ ਤੋਂ ਦੁਪਹਿਰ ਤਿੰਨ ਵਜੇ ਤੱਕ ਨਾਮਜ਼ਦਗੀਆਂ ਪੱਤਰ ਦਾਖਲ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਪੰਜ ਨਵੰਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਵੇਗੀ, ਜਦਕਿ ਛੇ ਨਵੰਬਰ ਨੂੰ ਨਾਮਜ਼ਦਗੀ ਪੱਤਰਾਂ ਨੂੰ ਲਿਆ ਜਾ ਸਕਦਾ ਹੈ। ਉਹਨਾਂ ਦੱਸਿਆ ਕਿ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਵੱਲੋਂ ਚੋਣਾਂ ਦੇ ਕੰਮ ਨੂੰ ਪਾਰਦਰਸ਼ੀ ਢੰਗ ਨਾਲ ਸਿਰੇ ਚੜਾਇਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਦਫ਼ਤਰ ਦੇ ਕਿਸੇ ਕੰਮਕਾਜ ਲਈ ਲੋਕ ਬਿਨਾਂ ਝਿਜਕ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਉਹਨਾਂ ਨੇ ਕਿਹਾ ਕਿ ਸਰਕਾਰੀ ਸਕੀਮਾਂ ਦਾ ਲਾਭ ਲੋਕਾਂ ਤੱਕ ਪੁੱਜਦਾ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਡਾਕਟਰ ਨਵਜੋਤ ਸ਼ਰਮਾ ਨੂੰ ਜ਼ਿਲ੍ਹਾ ਟਰਾਂਸਪੋਰਟ ਅਫਸਰ ਗੁਰਦਾਸਪੁਰ ਦੇ ਨਾਲ-ਨਾਲ ਐਸਡੀਐਮ ਫਤਿਹਗੜ੍ਹ ਚੂੜੀਆਂ ਦਾ ਕੰਮਕਾਜ ਸੌਂਪਿਆ ਗਿਆ ਹੈ। ਇਸ ਦੇ ਸੰਬੰਧੀ ਪੇਸ਼ ਹੈ ਇੱਕ ਖਾਸ ਰਿਪੋਰਟ Public Prime T V.
ਜੀ ਮੈਮ, ਤੁਸੀਂ ਅ, ਫਤਿਹਗੜ੍ਹ ਚੂੜੀਆਂ ਦੇ ਐਡੀਸ਼ਨਲ ਚਾਰਜ ਵੀ ਸੰਭਾਲਿਆ ਆਰਟੀਓ ਤੇ ਐਸਡੀਐਮ ਵਜੋਂ, ਇਹ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਤੌਰ ਐਸਡੀਐਮ ਫਤਿਹਗੜ੍ਹ ਫਤਿਹਗੜ੍ਹ ਚੂੜੀਆਂ ਜੁਆਇਨ ਕੀਤਾ ਹੈ ਐਡੀਸ਼ਨਲ ਚਾਰਜ, ਐਂਡ ਤੁਸੀਂ ਸਾਰੇ ਜਾਣਦੇ ਹੋ ਕਿ ਮਾਨਯੋਗ ਰਾਜ ਚੋਣ ਕਮਿਸ਼ਨ ਪੰਜਾਬ ਜੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਮਿਤੀ ਚੌਦਾਂ ਬਾਰਾਂ ਪੱਚੀ ਨੂੰ ਕਰਾਉਣ ਲਈ ਆਦਰਸ਼ ਚੋਣ ਜ਼ਾਬਤੇ ਦੀ ਘੋਸ਼ਣਾ ਮਿਤੀ ਅਠਾਈ ਗਿਆਰਾਂ ਪੱਚੀ ਨੂੰ ਕਰ ਦਿੱਤੀ ਗਈ ਹੈ। ਅਸੀਂ ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਕਰ ਲਈ ਹੈ, ਅੱਜ ਤੋਂ ਸ਼ੁਰੂ ਹੈ। ਉਹਦੇ ਲਈ ਅਸੀਂ ਜਿਹੜੇ ਲੋੜੀਂਦੇ ਨੋਟਿਸਸ ਨੇ ਉਹ ਵੀ ਪ੍ਰੋਮੀਨੈਂਟ ਪਲੇਸਿਸ ਤੇ ਡਿਸਪਲੇ ਕਰ ਦਿੱਤੇ ਨੇ, ਐਂਡ ਨੋਮੀਨੇਸ਼ਨ ਜਿਹੜੀ ਹੈ ਉਹ ਅ, ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਲਏ ਜਾਣਗੇ।
ਮੈਮ, ਕੋਈ ਸੈਂਸਿਟਿਵ ਵੀ ਬੂਥ ਹੈਗੇ ਆ ਉਹ ਹੈਗੇ ਤੁਹਾਡੇ ਧਿਆਨ 'ਚ?
ਜੀ, ਸੈਂਸਿਟਿਵ ਤੇ ਅ, ਜਿਹੜੇ ਅਤੀ ਸੈਂ- ਸੰਵੇਦਨਸ਼ੀਲ ਜ਼ੋਨ ਨੇ, ਉਹਨਾਂ ਦੀ ਲਿਸਟ ਵੀ ਪ੍ਰਿਪੇਅਰ ਕੀਤੀ ਗਈ ਹੈ ਜੀ।
ਕਿੰਨੀ ਤਰੀਕ ਤੱਕ ਮੈਮ ਨਾਮਜ਼ਦਗੀਆਂ ਚੱਲਣਗੀਆਂ?
ਚਾਰ ਤਰੀਕ ਤੱਕ ਚੱਲਣਗੀਆਂ ਨਾਮਜ਼ਦਗੀਆਂ।
ਠੀਕ ਹੈ।
ਜੀ।
ਤੇ ਲਗਭਗ ਤਿਆਰੀ ਹੈ ਤੁਹਾਡੀ ਪ੍ਰਸ਼ਾਸਨ?
ਹਾਂਜੀ ਹਾਂਜੀ ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ ਜੀ।
ਕੀ ਅ, ਆਪਣੇ ਏਰੀਏ ਦੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਮੈਂ ਪਬਲਿਕ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਐਸਡੀਐਮ ਦਫ਼ਤਰ ਵਿਖੇ ਅ, ਤੁਹਾਡਾ ਜਿਹੜਾ ਵੀ ਕੰਮ ਹੈ ਉਹ ਨਿਰਪੱਖ ਤਰੀਕੇ ਦੇ ਨਾਲ ਬਹੁਤ ਹੀ ਸੁਜੱ ਸੁਚੱਜੇ ਢੰਗ ਨਾਲ ਕ- ਕਰਾਉਣ ਦੀ ਮੈਂ ਭਰਪੂਰ ਕੋਸ਼ਿਸ਼ ਕਰਾਂਗੀ।
ਪਬਲਿਕ ਨੂੰ?
ਤੁਸੀਂ ਕਿਸੇ ਵੀ ਕੇ- ਤਰ੍ਹਾਂ ਦੀ ਪ੍ਰੋਬਲਮ ਲੈ ਕੇ ਮੈਨੂੰ ਅਪਰੋਚ ਕਰ ਸਕਦੇ ਹੋ ਤੇ ਅਸੀਂ ਅਸੀਂ ਪਾਰਦਰਸ਼ੀ ਢੰਗ ਨਾਲ ਜਿਹੜਾ ਹੈ ਕੰਮ ਨੇਪਰੇ ਚੜਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।